ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ 2 ਸਾਲ ਦੇ ਬੱਚੇ ਦੀ ਕੋਟੀ ਬਣਾ ਰਹੇ ਹਾਂ ਤੇ ਉਸ ਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਆਪਾਂ ਸ਼ੁਰੂ ਕਰਨਾ ਹੈ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ, ਧਾਗਾ ਅੱਗੇ ਰੱਖ ਕੇ ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ। ਪੰਜ ਪੰਜ ਦੇ ਮਲਟੀਪਲ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਂਦੇ ਨੇ। ਦੋ ਕੁੰਡੇ ਉਲਟੇ ਰੱਖੇ ਹੋਏ ਆ ਵਿੱਚ ਤੇ ਤਿੰਨ ਤਿੰਨ ਕੁੰਡੇ ਸਿੱਧੇ, ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ। ਲਾਸਟ ਵਾਲਾ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਸਿੱਧਾ। ਤੇ ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਉਲਟੀ ਸਾਈਡ ਤੋਂ, ਤੇ ਹੁਣ ਆਪਾਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਇਸ ਡਿਜ਼ਾਈਨ ਦੇ ਵਿੱਚ ਆਪਾਂ ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਨਾ ਤੇ ਬਹੁਤ ਹੀ ਜਲਦੀ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਤੇ ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਬਣਾ ਸਕਦੇ ਹੋ। ਬਣ ਕੇ ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਆਪਣਾ ਇਹ ਡਿਜ਼ਾਈਨ ਲੱਗੂਗਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਧਾਗਾ ਅੱਗੇ ਰੱਖ ਕੇ, ਫਿਰ ਧਾਗਾ ਪਿੱਛੇ ਕਰਾਂਗੇ ਤੇ ਤਿੰਨ ਕੁੰਡੇ ਸਿੱਧੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਫਿਰ ਸਿੱਧੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਇਸ ਤਰ੍ਹਾਂ ਆਪਾਂ ਰਿਪੀਟ ਕਰਾਂਗੇ। ਜਿਸ ਤਰ੍ਹਾਂ ਆਪਾਂ ਪਹਿਲਾਂ ਸਿਲਾਈ ਬਣਾਈ ਉਸੇ ਨੂੰ ਹੀ ਫਿਰ ਦੁਬਾਰਾ ਰਿਪੀਟ ਕੀਤਾ ਹੋਇਆ।
ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਤੋਂ ਫਿਰ ਆਪਾਂ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਇਹ ਆਪਾਂ ਬੱਚੇ ਦੀ ਕੋਟੀ ਜਿਹੜੀ ਹੈ ਬਣਾ ਰਹੇ ਹਾਂ, ਜਿਹਦੇ ਵਿੱਚ ਆਪਾਂ 45 ਜੋਟੇ ਪਾਏ ਹੋਏ ਨੇ ਬਾਰਡਰ ਦੇ, ਤੇ 2 ਕੁ ਇੰਚ ਬਾਰਡਰ ਬਣਾਉਣ ਤੋਂ ਬਾਅਦ ਉੱਪਰ ਆਪਾਂ ਇਹ ਡਿਜ਼ਾਈਨ ਬਣਾ ਰਹੇ ਹਾਂ। ਤੇ ਬਿਲਕੁਲ ਸੌਖਾ ਡਿਜ਼ਾਈਨ ਆਪਾਂ ਬਣਾਇਆ ਹੋਇਆ, ਬਣ ਕੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗੂਗਾ। ਆਹ ਦੇਖੋ ਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਆਪਾਂ 2 ਕੁੰਡੇ ਉਲਟੇ, 3 ਕੁੰਡੇ ਸਿੱਧੇ, ਇੱਕ ਵਾਰ ਫਿਰ ਆਪਾਂ ਇਸੇ ਨੂੰ ਰਿਪੀਟ ਕਰਨਾ। 3 ਕੁੰਡੇ ਸਿੱਧੇ ਤੇ 2 ਕੁੰਡੇ ਉਲਟੇ। ਜਿਸ ਤਰ੍ਹਾਂ ਆਪਾਂ ਪਹਿਲਾਂ ਸਿਲਾਈ ਬਣਾਈ ਹੈ, ਉਸੇ ਤਰ੍ਹਾਂ ਹੀ ਆਪਾਂ ਇਸ ਵਾਰ ਵੀ ਬਣਾਉਣੀ ਹੈ। 2 ਕੁੰਡੇ ਉਲਟੇ ਤੇ 3 ਕੁੰਡੇ ਸਿੱਧੇ। ਬਿਲਕੁਲ ਸੌਖਾ ਡਿਜ਼ਾਈਨ ਹੈ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ। ਹਾਂਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ, ਤੇ ਪੁੱਠੀ ਸਿਲਾਈ ਆਪਾਂ ਉਲਟਾ ਉਲਟਾ ਉਣਾਂਗੇ। ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਇਹ 12 ਸਿਲਾਈਆਂ ਦਾ ਡਿਜ਼ਾਈਨ ਹੈ ਤੇ ਬਹੁਤ ਹੀ ਜਲਦੀ ਬਣ ਕੇ ਇਹ ਕੰਪਲੀਟ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਸਿੱਧੀ ਸਿਲਾਈ ਤੋਂ ਵੀ ਆਪਾਂ ਸਾਫ਼ ਵਾਂਗੂ ਹੀ ਸਿਲਾਈਆਂ ਜਿਹੜੀਆਂ ਚੜਾਉਣੀਆਂ ਹੁੰਦੀਆਂ ਨੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ। ਤੇ ਪੁੱਠੀ ਸਿਲਾਈ ਤੋਂ ਵੀ ਕੋਈ ਡਿਜ਼ਾਈਨ ਨਹੀਂ ਪਾਉਣਾ, ਸਾਰਾ ਉਲਟਾ ਉਲਟਾ ਹੀ ਬਣਾਉਣਾ ਸਾਰੇ ਡਿਜ਼ਾਈਨ ਦੇ ਵਿੱਚ। ਸਿੱਧੀ ਸਿਲਾਈ ਤੋਂ ਹੁਣ ਆਪਾਂ 2 ਕੁੰਡੇ ਉਲਟੇ ਬਣਾ ਲਏ ਸਾਈਡਾਂ ਵਾਲੇ, ਤੇ ਆਹ ਦੇਖੋ ਜੀ, ਜਿਹੜੇ 3 ਕੁੰਡੇ ਸਿੱਧੇ ਸੀ, ਇੱਕ ਕੁੰਡਾ ਸਿੱਧਾ ਬਣਾ ਲਿਆ, ਤੇ ਵਿਚਾਲੇ ਵਾਲਾ ਜਿਹੜਾ ਕੁੰਡਾ ਆਪਣਾ, ਇਸ ਨੂੰ ਆਪਾਂ ਇਸ ਤਰ੍ਹਾਂ ਦੇਖੋ ਜੀ, 5 ਵਾਰ ਆਪਾਂ ਇਹ ਧਾਗਾ ਇਸ ਦੇ ਵਿੱਚੋਂ ਕੱਢ ਦੇਵਾਂਗੇ। ਆਹ ਦੇਖੋ ਜੀ, ਤੇ ਇਸ ਨੂੰ ਆਪਾਂ 5 ਵਾਰ 5 ਧਾਗੇ ਆਪਾਂ ਇਸ ਦੇ ਵਿੱਚੋਂ ਆਪਾਂ ਇਸ ਤਰ੍ਹਾਂ ਕੱਢ ਦੇਣੇ ਨੇ। ਇਸ ਕੁੰਡੇ ਨੂੰ ਫਿਰ ਆਪਾਂ ਸਿਲਾਈ 'ਤੇ ਚੜਾਵਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਸਿਲਾਈ 'ਤੇ ਚੜ੍ਹਾ ਕੇ ਫਿਰ ਆਪਾਂ ਉਣਾਂਗੇ ਇਸ ਨੂੰ।
ਆਹ ਦੇਖੋ ਜੀ, ਇਸ ਤਰ੍ਹਾਂ ਇਹਨਾਂ ਪੰਜਾਂ ਦੇ ਵਿੱਚੋਂ ਕੱਢ ਕੇ ਉਣਾਂਗੇ ਤੇ ਫਿਰ ਇੱਕ ਵਾਰ ਫਿਰ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਉਣਾਂਗੇ ਤੇ ਅਗਲਾ ਕੁੰਡਾ ਸਿੱਧਾ, ਵਿਚਾਲੇ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਣਾਉਣਾ। ਦੋ ਕੁੰਡੇ ਫਿਰ ਉਲਟੇ, ਧਾਗਾ ਪਿੱਛੇ ਕਰਾਂਗੇ। ਆ ਦੇਖੋ ਜੀ, ਇੱਕ ਕੁੰਡਾ ਸਿੱਧਾ ਉਣ ਲਾਂਗੇ ਤੇ ਆਹ ਦੇਖੋ ਜੀ, ਵਿਚਾਲੇ ਵਾਲਾ ਕੁੰਡਾ ਜਿਹੜਾ, ਇਸ ਨੂੰ ਆਪਾਂ ਇਸ ਕੁੰਡੇ ਦੇ ਵਿੱਚੋਂ ਧਾਗਾ ਕੱਢ ਕੇ ਪੰਜ ਧਾਗੇ ਇਸ ਤਰ੍ਹਾਂ ਕੱਢ ਦੇਵਾਂਗੇ ਤੇ ਫਿਰ ਇਸ ਨੂੰ ਸਿਲਾਈ ਤੇ ਚੜ੍ਹਾ ਕੇ ਇਸ ਤਰ੍ਹਾਂ ਉਣਾਂਗੇ। ਆਹ ਦੇਖੋ ਜੀ, ਇੱਕ ਵਾਰ ਕੱਢਾਂਗੇ ਆਪਾਂ ਧਾਗੇ ਤੇ ਵਲ ਦੇ ਕੇ ਇਸ ਤਰ੍ਹਾਂ ਕੱਢ ਕੇ, ਆਹ ਦੇਖੋ ਜੀ, ਉਣ ਲਵਾਂਗੇ ਤੇ ਫਿਰ ਇਸ ਨੂੰ ਇੱਕ ਵਾਰ ਫਿਰ ਦੁਬਾਰਾ ਉਣ ਲਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਅਗਲਾ ਕੁੰਡਾ ਸਿੱਧਾ ਤੇ ਲੈ ਸਾਈਡਾਂ ਵਾਲੇ ਦੋ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਇਸ ਤਰ੍ਹਾਂ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣਾਂਗੇ। ਬਿਲਕੁਲ ਸੌਖਾ ਡਿਜ਼ਾਈਨ ਹੈ ਇਸੇ, ਬਹੁਤ ਜਲਦੀ ਬਣ ਕੇ ਆਪਣਾ ਇਹ ਡਿਜ਼ਾਈਨ ਤਿਆਰ ਹੋ ਜਾਂਦਾ। ਇੱਕ ਪਲਾਈ ਉੱਨ ਦੇ ਵਿੱਚ ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਤਿੰਨ ਪਲਾਈ ਉੱਨ ਜੇਕਰ ਆਪਾਂ ਲਾਉਂਦੇ ਹਾਂ, ਉਹਦੇ ਵਿੱਚ ਬਣਾਉਣਾ ਇਸ ਨੂੰ ਥੋੜ੍ਹਾ ਮੁਸ਼ਕਿਲ ਹੈ, ਕਿਉਂਕਿ ਉਹਦੇ ਵਿੱਚ ਕੁੰਡੇ ਜਿਹੜੇ ਨੇ ਉਹ ਪਾਟ ਜਾਂਦੇ ਨੇ, ਇਸ ਕਰਕੇ। ਹਾਂਜੀ, ਸਿੱਧੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ, ਇਸ ਤੋਂ ਅੱਗੇ ਆ ਦੇਖੋ ਜੀ, ਜਿਹੜੇ ਤਿੰਨ ਕੁੰਡੇ ਨੇ ਆਪਣੇ, ਆ ਦੇਖੋ ਜੀ, ਇਹਨਾਂ ਨੂੰ ਆਪਾਂ ਵਿਚਾਲੇ ਵਾਲੇ ਕੁੰਡੇ ਨੂੰ ਆਪਾਂ ਫਰੰਟ ਤੇ ਲਿਆ ਕੇ, ਆ ਦੇਖੋ ਜੀ, ਇਸ ਤਰ੍ਹਾਂ ਵਿਚਾਲੇ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਫਰੰਟ ਤੇ ਲਿਆ ਕੇ ਫਿਰ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਵਾਂਗੇ ਤੇ ਇਸ ਤੋਂ ਅੱਗੇ ਫਿਰ ਆਪਾਂ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ, ਆ ਦੇਖੋ ਜੀ, ਇਸ ਤੋਂ ਅਗਲੇ ਫਿਰ ਜਿਹੜੇ ਤਿੰਨ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਇਆ, ਵਿਚਾਲੇ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਫਰੰਟ ਤੇ ਲਿਆਵਾਂਗੇ ਤੇ ਫਿਰ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਲਵਾਂਗੇ। ਜਿਹੜੇ ਕੁੰਡੇ ਆਪਣੇ ਸਿੱਧੇ ਸੀ ਵਿੱਚ, ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਇਆ, ਉਹਨਾਂ ਤਿੰਨ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰ ਲਾਂਗੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਇਸ ਤਰ੍ਹਾਂ। ਤੇ ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ।
ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ। ਤੇ ਆ ਦੇਖੋ ਜੀ, ਜਿਹੜਾ ਆਪਾਂ ਇੱਕ ਕੁੰਡਾ ਕੀਤਾ ਹੋਇਆ ਤਿੰਨ ਕੁੰਡਿਆਂ ਤੋਂ, ਉਹਨੂੰ ਆਪਾਂ ਇਸ ਤਰ੍ਹਾਂ ਦੇਖੋ ਜੀ ਨੀਚਿਓਂ ਕੁੰਡਾ ਚੁੱਕ ਕੇ, ਆਹ ਦੇਖੋ ਜੀ ਆਹ ਵਾਲਾ ਇੱਕ ਕੁੰਡਾ ਉਣਾਂਗੇ, ਇੱਕ ਤੇ ਆਪਾਂ ਹੁਣ ਤਿੰਨ ਬਣਾਉਣੇ ਨੇ, ਇਸ ਤਰ੍ਹਾਂ ਬਣਾਉਣੇ ਨੇ। ਆ ਦੇਖੋ ਜੀ, ਨੀਚਿਓਂ ਕੁੰਡਾ ਚੁੱਕ ਕੇ ਇੱਕ ਬਣਾ ਲਿਆ ਤੇ ਇੱਕ ਕੁੰਡਾ ਜਿਹੜਾ ਸਿਲਾਈ ਤੇ ਉਸ ਨੂੰ ਬਣਾ ਲਿਆ। ਤੇ ਆ ਦੇਖੋ ਜੀ, ਉਸ ਦੇ ਨਾਲ ਵਾਲਾ ਕੁੰਡਾ ਇੱਥੇ ਇੱਕੋ ਕੁੰਡੇ ਨੂੰ ਫਿਰ ਚੁੱਕ ਕੇ ਫਿਰ ਤਿੰਨ ਕੁੰਡੇ ਬਣਾ ਲਏ। ਇੱਕ ਕੁੰਡੇ ਤੋਂ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਬਣਾ ਲੈਣੇ ਨੇ। ਆ ਦੇਖੋ ਜੀ, ਇੱਕ ਕੁੰਡਾ ਸਿਲਾਈ ਤੇ ਸੀ ਉਸ ਨੂੰ ਉਣਿਆ ਤੇ ਸਾਈਡਾਂ ਤੋਂ ਵੀ ਜਿਹੜਾ ਕੁੰਡਾ ਸੀ ਉਸ ਨੂੰ ਦੋ ਵਾਰ ਉਣ ਲਿਆ, ਦੋ ਕੁੰਡੇ ਉਲਟੇ। ਆ ਦੇਖੋ ਜੀ, ਇਸ ਤਰ੍ਹਾਂ ਆਹ ਜਿਹੜਾ ਕੁੰਡਾ ਆਪਣਾ, ਇਹਨੂੰ ਉਣਾਂਗੇ ਆਪਾਂ ਪਹਿਲਾਂ ਨੀਚੇ ਜਿਹੜਾ, ਇਸ ਨੂੰ ਆਪਾਂ ਸਿਲਾਈ ਤੇ ਚੜ੍ਹਾ ਕੇ ਇਸ ਤਰ੍ਹਾਂ ਪਹਿਲਾਂ ਉਣਾਂਗੇ ਤੇ ਜਿਹੜਾ ਆਪਣਾ ਕੁੰਡਾ ਸਿਲਾਈ ਦੇ ਉੱਪਰ ਹੈ ਉਸ ਨੂੰ ਉਣਾਂਗੇ। ਫਿਰ ਆਪਾਂ ਆਹ ਦੇਖੋ ਜੀ ਇਸ ਤਰ੍ਹਾਂ ਨੀਚਿਓਂ ਇਹ ਕੁੰਡਾ ਚੁੱਕਾਂਗੇ, ਆਹ ਦੇਖੋ ਜੀ ਇਸ ਤਰ੍ਹਾਂ, ਤੇ ਇਸ ਨੂੰ ਫਿਰ ਦੁਬਾਰਾ ਉਣਾਂਗੇ। ਇਹ ਇੱਕ ਕੁੰਡੇ ਤੋਂ ਤਿੰਨ ਕੁੰਡੇ ਹੋ ਜਾਣਗੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਆਹ ਦੇਖੋ ਜੀ, ਇਸੇ ਡਿਜ਼ਾਈਨ ਨੂੰ ਆਪਾਂ ਇਸ ਤਰ੍ਹਾਂ ਵਾਰ-ਵਾਰ ਰਿਪੀਟ ਕਰਨਾ। ਜਿਸ ਤਰ੍ਹਾਂ ਆਪਾਂ ਸ਼ੁਰੂ ਵਿੱਚ ਦੋ ਕੁੰਡੇ ਉਲਟੇ ਤਿੰਨ ਕੁੰਡੇ ਸਿੱਧੇ ਬਣਾਏ ਸੀ, ਇਸ ਤਰ੍ਹਾਂ ਆਪਾਂ ਛੇ ਸਿਲਾਈਆਂ ਜਿਹੜੀਆਂ ਨੇ ਇਸ ਤਰ੍ਹਾਂ ਬਣਾਵਾਂਗੇ। ਫਿਰ ਆਪਾਂ ਡਿਜ਼ਾਈਨ ਬਣਾ ਲਾਂਗੇ। ਵਿਚਾਲੇ ਵਾਲੇ ਕੁੰਡੇ ਨੂੰ ਆਪਾਂ ਕੁੰਡੇ ਕੱਢ ਕੇ ਦੁਬਾਰਾ ਉਣਾਂਗੇ ਤੇ ਇਸ ਤਰ੍ਹਾਂ ਆਪਣਾ ਵਾਰ-ਵਾਰ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਕੋਟੀ ਦੇ ਉੱਪਰ ਵੀ ਇਹ ਡਿਜ਼ਾਈਨ ਬਣਿਆ ਬਹੁਤ ਸੋਹਣਾ ਲੱਗਦਾ ਹੈ। ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।